ਆ ਮਸਲਾ ਕੋਈ ਲੁਕਿਆ ਨਹੀਂ, ਜਿਹਨੂੰ ਕਹਿੰਦੇ ਨੇ ਡੇ ਲਾਈਟ ਰੋਬਰੀ, ਦਿਨ ਦਿਹਾੜੇ ਡਾਕਾ ਹੈ। ਆ ਕੋਈ ਚੋਰੀ ਨਹੀਂ ਕਰ ਰਹੇ। ਹੁਣ ਤਾਈਂ ਤਾਂ ਇਹ ਜੇਬ ਕਤਰੇ ਤੋਂ ਚਾਲੂ ਹੋਇਆ ਸੀਗਾ ਕੰਮ, ਉਹਦੇ ਬਾਅਦ ਹੌਸਲੇ ਇਹਨਾਂ ਦੇ ਬੁਲੰਦ ਹੁੰਦੇ ਗਏ, ਇਹਨਾਂ ਨੇ ਚੋਰੀਆਂ ਚਾਲੂ ਕਰਤੀਆਂ ਤੇ ਹੁਣ ਜਦੋਂ ਇਹਨਾਂ ਦਾ ਟਾਈਮ ਨਜ਼ਦੀਕ ਆ ਗਿਆ ਬਿਸਤਰਾ ਗੋਲ ਕਰਨ ਦਾ ਆਮ ਆਦਮੀ ਪਾਰਟੀ ਦਾ, ਉਸ ਸਮੇਂ ਇਹਨਾਂ ਨੂੰ ਪੰਜਾਬ ਨੂੰ ਦਿਨ ਦਿਹਾੜੇ ਲੁੱਟਣ ਦਾ ਆ ਇੱਕ ਬਹੁਤ ਹੀ ਕੋਝੀ ਸਕੀਮ ਬਣਾਈ ਹੈ, ਜਿਹਦੇ ਵਿੱਚ ਪੰਜਾਬ ਦੇ ਹਰੇਕ ਵੱਡੇ ਸ਼ਹਿਰ ਦੇ, ਈਵਨ ਛੋਟੇ ਸ਼ਹਿਰਾਂ ਤਾਈਂ ਇਹਨਾਂ ਨੇ ਜਿਹੜੀ ਜ਼ਮੀਨ ਐਕਵਾਇਰ ਕਰਨ ਦਾ ਕੰਮ ਚਾਲੂ ਕੀਤਾ ਬਾਂਹ ਮਰੋੜ ਕੇ। ਜਿਹੜੀ ਲੈਂਡ ਐਕੁਜੀਸ਼ਨ ਐਕਟ ਹੈ ਦੋ ਹਜ਼ਾਰ ਤੇਰਾਂ ਦਾ, ਉਹਦੇ ਤਹਿਤ ਬਿਨਾਂ ਅੱਸੀ ਫੀਸਦੀ ਕਿਸਾਨਾਂ ਦੀ ਸਹਿਮਤੀ ਦੇ ਲੈਂਡ ਨਹੀਂ ਐਕਵਾਇਰ ਕੀਤੀ ਜਾ ਸਕਦੀ। ਇਹਨਾਂ ਨੇ ਪੁਰਾਣੇ ਕਾਨੂੰਨ ਦਾ ਫਾਇਦਾ ਉਠਾ ਕੇ ਆ ਜਿਹੜਾ ਦੋ ਹਜ਼ਾਰ ਤੇਰਾਂ ਨੂੰ ਮਰੋੜ ਕੇ, ਜਿਹੜਾ ਇਹਦੇ ਨਾਲ ਕੋਈ ਮੇਲ ਹੀ ਨਹੀਂ ਹੁੰਦਾ। ਦੋ ਹਜ਼ਾਰ ਤੇਰਾਂ ਦਾ ਜਿਹੜਾ ਕਾਨੂੰਨ ਹੈ ਉਹ ਸਪਸ਼ਟ ਕਹਿੰਦਾ ਹੈ ਵੀ ਕਿਸਾਨਾਂ ਦੀ ਜ਼ਮੀਨ ਅਗਰ ਐਕਵਾਇਰ ਕਰਨ ਦੀ ਨੌਬਤ ਆਉਂਦੀ ਹੈ ਤੇ ਸਿਰਫ ਤੇ ਸਿਰਫ ਹਾਈਵੇ ਵਾਸਤੇ ਜਾਂ ਦੇਸ਼ ਦੀ ਸੁਰੱਖਿਆ ਵਾਸਤੇ ਸਿਕਿਉਰਿਟੀ ਐਂਗਲ ਦੇ ਉੱਤੇ ਜ਼ਮੀਨ ਐਕਵਾਇਰ ਕੀਤੀ ਜਾ ਸਕਦੀ ਹੈ। ਉਹਦੇ ਬਿਲਕੁਲ ਖਿਲਾਫ ਚੱਲ ਕੇ ਇਹਨਾਂ ਨੇ ਜਿਹੜਾ ਇਹਦੇ ਵਿੱਚ ਤਰਮੀਮ ਕੀਤੀ ਹੈ, ਜਿਹੜਾ ਆਪਣਾ ਲੈਂਡ ਪੂਲਿੰਗ ਪਾਲਿਸੀ ਲੈ ਕੇ ਦੋ ਹਜ਼ਾਰ ਪੱਚੀ ਵਾਲੀ, ਆ ਟੋਟਲੀ ਇਲੀਗਲ ਹੈ, ਗੈਰ ਸੰਵਿਧਾਨਕ ਹੈ, ਨਿਰਾ ਹੀ ਧੱਕਾ ਹੈ, ਕਾਨੂੰਨ ਦੇ ਦਾਇਰੇ ਚੋਂ ਬਾਹਰ ਹੈ। ਇਹਨੂੰ ਸਾਰੇ ਨੂੰ ਅਸੀਂ ਕੋਰਟ ਦੇ ਅੰਦਰ ਵੀ ਚੈਲੰਜ ਕਰਾਂਗੇ। ਸਿੱਧੂ ਸਾਹਿਬ, ਇਹਨਾਂ ਨੇ ਅਸੀਂ ਆਲਰੇਡੀ ਖਰੜਾ ਤਿਆਰ ਕਰ ਰੱਖਿਆ। ਇਹ ਸਾਰੇ ਪਿੰਡਾਂ ਦਾ ਦੌਰਾ ਇਸ ਇਲੈਕਸ਼ਨ ਦੇ ਦੌਰਾਨ ਤਰੁਣ ਚੁੱਘ ਜੀ ਨੇ ਸਾਰੇ ਕਿਸਾਨਾਂ ਨਾਲ ਮਿਲ ਕੇ, ਸਾਰੇ ਸਾਡੇ ਕਿਸਾਨ ਭਰਾ ਨਾਲ ਆਏ ਆ ਜਿਹੜੇ ਲੁਧਿਆਣੇ ਦੇ ਪ੍ਰਭਾਵਿਤ ਹੈ, ਉਹਨਾਂ ਕਿਸਾਨਾਂ ਦੇ ਪੈਂਤੀ ਪਿੰਡਾਂ ਦੇ ਵਿੱਚ ਬਾਈ ਪਿੰਡਾਂ ਦੇ ਐਫੀਡੇਵਿਟ ਅਸੀਂ ਅੱਜ ਲਗਾ ਕੇ ਉੱਥੇ ਪੰਚਾਇਤਾਂ ਦੇ ਮਤੇ ਜਿਹੜੇ ਪਵਾ ਕੇ ਦਿੱਤੇ ਆ। ਨਾਲ ਛੇ ਸੌ ਤੋਂ ਜ਼ਿਆਦਾ, ਛੇ ਸੌ ਪੱਚੀ ਕਿਸਾਨਾਂ ਦੇ ਕਰੀਬਨ ਇਹਦੇ ਵਿੱਚ ਐਫੀਡੇਵਿਟ ਲੱਗੇ ਹੈ, ਉਹਨਾਂ ਦੇ ਟੈਲੀਫੋਨ ਨੰਬਰ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਪਿੰਡ ਦਾ ਨਾਂ। ਉਸ ਤੋਂ ਵੀ ਵੱਡੀ ਦੇਖੋ ਵਿਡੰਬਨਾ, ਬਾਕੀ ਟੈਕਨੀਕਲ ਗੱਲਾਂ ਤਰੁਣ ਚੁੱਘ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ, ਸਿੱਧੂ ਸਾਹਿਬ ਨੂੰ ਮੈਂ ਕਹੂੰਗਾ ਵੀ ਤੁਹਾਡੇ ਨਾਲ ਕਾਨੂੰਨੀ ਤੌਰ ਤੇ ਵੀ ਦੱਸਣਗੇ। ਪਰ ਸਭ ਤੋਂ ਵੱਡੀ ਗੱਲ ਹੈ, ਸ਼ਹੀਦਾਂ ਨੂੰ ਜਿਹੜੀ ਜ਼ਮੀਨ ਅਲਾਟ ਹੋਈ ਸੀ, ਜਿਹੜੀ ਫੌਜ ਦੇ ਵਿੱਚ ਸ਼ਹੀਦ ਹੋਏ ਸੀਗੇ, ਫੌਜ ਨੇ ਜਿੱਥੇ ਉਹਨਾਂ ਨੂੰ ਜ਼ਮੀਨਾਂ ਅਲਾਟ ਕੀਤੀਆਂ, ਸ਼ਹੀਦਾਂ ਦੇ ਨਾਂ ਤੇ ਬਸਿਆ ਪਿੰਡ ਹੈ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ।